Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਕਿਸਾਨ ਜਿਹੜੇ ਦਿੱਲੀ ਨੂੰ ਤੁਰੇ ਹੋ ਆ, khalsa aid ਉਹਨਾਂ ਨਾਲ ਬਿਲਕੁਲ ਖੜੀ ਆ। ਕਿਸਾਨ ਦਾ ਕੋਈ ਧਰਮ ਨਹੀਂ ਕਿਸਾਨੀ ਦਾ। ਕਿਸਾਨ ਪੰਜਾਬ ਤੋਂ ਆ ਰਹੇ, ਸਾਰੇ ਬਾਹਰ ਹੋਰ ਸਟੇਟਾਂ ਤੋਂ ਆ ਰਹੇ ਆ। ਅਸੀਂ ਸਾਰਿਆਂ ਨਾਲ ਰਿਸਪੈਕਟ ਕਰਦੇ, ਸਾਰਿਆਂ ਦੀ ਇੱਜ਼ਤ ਕਰਦੇ ਆ। ਅਸੀਂ ਸਾਰਿਆਂ ਲਈ ਖੜੇ ਹੋਵਾਂਗੇ, ਜਿੱਦਾਂ ਪਹਿਲਾਂ ਵੀ ਖੜੇ ਹੋਏ ਸੀਗੇ। ਤੇ ਸਾਡੀ ਇਹ ਬੇਨਤੀ ਸਾਰੇ ਜਥੇਬੰਦੀਆਂ ਨੂੰ, ਇਨਸਾਨੀਅਤ ਤੌਰ ਤੇ ਸਾਰੇ ਇਸ ਕਿਸਾਨਾਂ ਨਾਲ ਖੜੇ ਹੋਣ। ਇਹ ਕਿਸਾਨੀ ਦੇ ਵਿੱਚ ਜਿਹੜਾ ਇਸ ਵੇਲੇ ਦਿੱਲੀ ਵੱਲ ਨੂੰ ਤੁਰੇ ਹੋ ਆ ਕਿਸਾਨ, ਉਹਦੇ ਵਿੱਚ ਬੀਬੀਆਂ, ਬੱਚੇ, ਬਜ਼ੁਰਗ ਆ, ਤੇ ਇਹ ਸਾਡਾ ਇਨਸਾਨੀਅਤ ਤੌਰ ਤੇ ਸਾਡਾ ਫਰਜ਼ ਬਣਦਾ ਉਹਨੂੰ ਸਪੋਰਟ ਕਰਨ ਦਾ, ਹਰ ਤਰ੍ਹਾਂ ਦੀ ਸਪੋਰਟ ਜਿੰਨੀ ਵੀ ਚਾਹੀਦੀ ਹੋਵੇ। ਤੇ ਸਾਡਾ ਸਰਕਾਰਾਂ ਨੂੰ ਇੱਕ ਇਹ ਸੁਨੇਹਾ ਆ ਭਈ ਜਿਹੜੀ ਭਈ ਇਸ ਵੇਲੇ ਹਕੂਮਤ ਆ ਦਿੱਲੀ ਦੀ, ਅਸੀਂ ਉਹਨੂੰ ਇਹ ਸੁਨੇਹਾ ਦਿੰਦੇ ਭਈ ਇਹ ਹਰ ਸਿਟੀਜ਼ਨ ਦਾ ਇੰਡੀਆ ਦਾ ਇੱਕ ਹੱਕ ਆ, ਉਹ ਕਨਸਟੀਟਿਊਸ਼ਨ ਦੇ ਤੌਰ ਤੇ, ਲੋਕਤੰਤਰ ਤੌਰ ਤੇ ਉਹਦਾ ਹੱਕ ਆ, ਜਿੱਥੇ ਮਰਜ਼ੀ ਸ਼ਾਂਤਮਈ ਜਾ ਕੇ ਉਹ ਪ੍ਰੋਟੈਸਟ, ਆਪਣਾ ਪੁਆਇੰਟ ਆਫ View ਦੇ ਸਕਦੇ, ਇਹਦੀ ਰਿਸਪੈਕਟ ਕੀਤੀ।